ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਜਿੱਥੇ ਭਾਰੀ ਵੱਡੇ ਨੁਕਸਾਨ ਹੋ ਰਹੇ ਨੇ, ਦੂਜੇ ਪਾਸੇ ਹਿਮਾਚਲ ਤੋਂ ਵੀ ਵੱਖ-ਵੱਖ ਤਸਵੀਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਹਿਮਾਚਲ ਦੇ ਵਿੱਚ ਕਾਫੀ ਵੱਡੇ ਨੁਕਸਾਨ ਹੋ ਰਹੇ ਨੇ। Shimla ਦੀ ਤਸਵੀਰ ਦਿਖਾਈ ਹੈ। Shimla ਦੇ ਵਿੱਚ ਇੱਕ ਪੰਜ ਮੰਜ਼ਿਲਾ ਬਿਲਡਿੰਗ ਹੈ, ਉਹ ਧੱਸ ਗਈ। ਦੂਜੇ ਪਾਸੇ ਇੱਕ ਸਵੇਰੇ ਤਿੰਨ ਵਜੇ ਦੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ Shimla ਦੇ ਰਾਮਪੁਰ ਦੇ ਵਿੱਚ ਤਿੰਨ ਵਜੇ ਸਵੇਰੇ ਬੱਦਲ ਫਟਿਆ, ਜਿਸ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਲੋਕਾਂ ਦਾ ਹੋ ਗਿਆ। ਕਈ ਲੋਕਾਂ ਦੇ ਘਰ ਧੱਸ ਗਏ ਨੇ। ਦੂਜੇ ਪਾਸੇ ਦੱਸ ਦਿੰਦੇ ਹਾਂ ਗਾਵਾਂ ਦੇ ਬਣੇ ਹੋਏ ਕਮਰੇ, ਕਈ ਗਾਵਾਂ ਤੇ ਉਹਨਾਂ ਦੇ ਬੱਚੇ ਕਾਫੀ ਜਿਹੜੇ ਇਸ ਬੱਦਲ ਫਟਣ ਕਾਰਨ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਏ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਉਹ ਘਰਾਂ ਸੁੱਤੇ ਪਏ ਸੀ, ਪਤਾ ਨਹੀਂ ਲੱਗਿਆ ਜਦੋਂ ਉੱਪਰੋਂ ਬਾਦਲ ਫਟਣ ਦੇ ਕਾਰਨ ਕਾਫੀ ਮਲਬਾ ਉਹਨਾਂ ਦੇ ਘਰਾਂ ਨੂੰ ਵਹਾ ਕੇ ਲੈ ਗਿਆ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਕਿ ਕਿਸੇ ਦਾ ਦੱਸਿਆ ਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ, ਜਿਸ ਤੋਂ ਬਾਅਦ ਲੱਖਾਂ ਰੁਪਏ ਦਾ ਨੁਕਸਾਨ ਉਹਨਾਂ ਲੋਕਾਂ ਦਾ ਹੋ ਜਾਂਦਾ ਜਿਹੜੇ ਬੜੇ ਮੁਸ਼ਕਲ ਦੇ ਨਾਲ ਆਪਣੇ ਘਰ ਬਣਾਉਂਦੇ ਨੇ ਜਾਂ ਆਪਣੇ ਪਸ਼ੂਆਂ ਵਾਸਤੇ ਇਸ ਤਰੀਕੇ ਦੇ ਨਾਲ ਕੋਈ ਕਮਰੇ ਬਣਾਏ ਜਾਂਦੇ ਨੇ। ਪਰ ਜਦੋਂ ਵੀ ਬਰਸਾਤ ਪੈਂਦੀ ਹੈ, ਸ਼ਿਮਲੇ ਤੋਂ ਵੱਖ-ਵੱਖ ਤਸਵੀਰਾਂ, ਹਿਮਾਚਲ ਦੇ ਕੁੱਲੂ ਤੋਂ ਤਸਵੀਰਾਂ, ਜਿੱਥੇ ਕਿ ਟੂਰਿਸਟ ਵੀ ਕਾਫੀ ਘੁੰਮਣ ਵਾਸਤੇ ਆਉਂਦੇ ਨੇ, ਕਈ ਵਾਰ ਟੂਰਿਸਟਾਂ ਦੀ ਬਹੁਤ ਵੱਡਾ ਨੁਕਸਾਨ ਹੋਇਆ। ਇਸੇ ਨੂੰ ਲੈ ਕੇ Shimla ਦੇ ਵਿੱਚ ਵੀ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਇੱਕ ਬਿਲਡਿੰਗ ਧੱਸ ਗਈ ਸੀ, ਇਸ ਵਾਰ ਵੀ ਬਿਲਡਿੰਗ ਬਿਲਕੁਲ ਧੱਸ ਗਈ ਹੈ, ਜਿਸ ਤੋਂ ਬਾਅਦ ਜਾ ਕੇ ਵੱਡਾ ਨੁਕਸਾਨ ਹੋਇਆ ਹੈ। ਉਸ ਤੋਂ ਪਹਿਲਾਂ ਦੱਸਿਆ ਕਿ ਜਦੋਂ ਇਹ ਪਤਾ ਲੱਗਿਆ ਤਾਂ ਬਿਲਡਿੰਗ ਖਾਲੀ ਕਰਵਾ ਲਈ ਗਈ ਸੀ। ਉਸ ਤੋਂ ਬਾਅਦ ਜਾ ਕੇ ਜਦ ਮਾਲੀ ਨੁਕਸਾਨ ਨੂੰ ਜ਼ਰੂਰ ਹੋਇਆ, ਜਾਨੀ ਨੁਕਸਾਨ ਦੀ ਅਜੇ ਤੱਕ ਕੋਈ ਖਬਰ ਸਾਹਮਣੇ ਨਹੀਂ ਆ ਰਹੀ। ਤਾਂ ਇਸ ਨੂੰ ਲੈ ਕੇ ਬਾਰਿਸ਼ ਦੇ ਵਿੱਚ ਜ਼ਰੂਰ ਧਿਆਨ ਦੇਣ ਦੀ ਲੋੜ ਹੈ। ਜਿੱਥੇ ਤੁਹਾਨੂੰ ਲੱਗਦਾ ਖਤਰਾ ਹੈ, ਉਸ ਜਗ੍ਹਾਵਾਂ ਤੇ ਨਾ ਜਾਇਆ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਕੁੱਲੂ ਦੇ ਵਿੱਚ ਤਸਵੀਰ ਆਈ ਸੀ ਜਿੱਥੇ ਕਿ ਇੱਕ ਪਰਿਵਾਰ ਦੇ ਮੈਂਬਰ ਜਿਹੜੇ ਰੁੜ ਗਏ ਸੀ, ਜਿਸ ਤੋਂ ਬਾਅਦ ਉਹਨਾਂ ਦਾ ਰੈਸਕਿਊ ਆਪਰੇਸ਼ਨ ਕੀਤਾ ਗਿਆ, ਉਸ ਦੇ ਵਿੱਚੋਂ ਉਹਨਾਂ ਦੀ ਲਾਸ਼ਾਂ ਕੱਢੀਆਂ ਜਾ ਰਹੀਆਂ ਸੀ। ਤਾਂ ਹਿਮਾਚਲ ਦੀਆਂ ਵੱਖ-ਵੱਖ ਤਸਵੀਰਾਂ ਨੇ, ਜੋ ਵੀ ਹਿਮਾਚਲ ਦੇ ਵਿੱਚ ਲੋਕ ਘੁੰਮਣ ਜਾ ਰਹੇ ਨੇ, ਜ਼ਰੂਰ ਉਹਨਾਂ ਜਗ੍ਹਾ ਤੇ ਜਾਵਾ ਜਾਇਆ ਜਾਵੇ ਜਿੱਥੇ ਕਿ ਕੋਈ ਨੁਕਸਾਨ ਉਹਨਾਂ ਨੂੰ ਲੱਗੇ ਕਿ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ ਹੈ, ਕਈ ਇੱਦਾਂ ਦੀ ਜਗ੍ਹਾ ਨੇ ਜਿੱਥੇ ਕਿ ਲੋਕ ਆਪਣੀ ਵੀਡੀਓ ਸ਼ੂਟ ਕਰਨ ਵਾਸਤੇ ਜਾਂ ਫਿਰ ਇਸ ਤਰੀਕੇ ਦਾ ਪਲਾਨ ਬਣਾ ਲੈਂਦੇ ਨੇ ਕਿ ਅਸੀਂ ਉਸ ਜਗ੍ਹਾ ਤੋਂ ਘੁੰਮ ਕੇ ਆਉਣਾ, ਪਰ ਅੱਜ ਕੱਲ੍ਹ ਬਰਸਾਤ ਦੇ ਵਿੱਚ ਪਤਾ ਨਹੀਂ ਹੁੰਦਾ ਕਿੰਨਾ ਪਾਣੀ ਕਿੱਥੋਂ ਆਉਣਾ ਹੈ, ਕਿਸ ਜਗ੍ਹਾ ਉੱਤੇ ਬੱਦਲ ਫਟਣਾ ਹੈ। ਤਾਂ ਇਸ ਲਈ ਇਸ ਤਰੀਕੇ ਦੇ ਨਾਲ ਜੋ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ Shimla ਦੇ ਰਾਮਪੁਰ ਦੀਆਂ ਨੇ। ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਸ ਤਰੀਕੇ ਦੀ ਖਬਰ ਪਹੁੰਚ ਸਕੇ।